ਜੋ ਲੋਕ ਫਿਲਮਾਂ ਦੇਖਣ ਦੇ ਸ਼ੌਕੀਨ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਹੈ। ਜੀ ਹਾਂ, R R R film ਇੱਕ ਵਾਰ ਫਿਰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਸੋ ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਸ ਐਸ ਰਾਜਾਮੌਲੀ ਦੀ ਆਸਕਰ ਜੇਤੂ Film R R R ਇੱਕ ਵਾਰ ਫਿਰ ਸਿਨੇਮਾ ਘਰ 'ਚ ਧਮਾਲ ਪਾਉਣ ਲਈ ਤਿਆਰ ਹੈ। ਹਾਲ ਹੀ ਦੇ ਵਿੱਚ ਫਿਲਮ ਦੇ ਨਿਰਮਾਤਾਵਾਂ ਨੇ ਘੋਸ਼ਣਾ ਕੀਤੀ ਹੈ ਕਿ ਰਾਮਚਰਨ ਅਤੇ junior N T R starrer R R film ਨੂੰ ਦੁਬਾਰਾ ਰਿਲੀਜ਼ ਕੀਤਾ ਜਾਵੇ। ਇਸ ਬਲੌਕਬਸਟਰ ਫਿਲਮ ਨੇ ਸਾਲ ਵੀਹ ਸੌ ਬਾਈ 'ਚ ਆਪਣੀ ਸ਼ੁਰੂਆਤੀ ਰਿਲੀਜ਼ ਨਾਲ ਦੁਨੀਆ 'ਚ ਹਲਚਲ ਮਚਾ ਦਿੱਤੀ ਸੀ। ਹੁਣ ਫਿਲਮ ਦੁਬਾਰਾ ਆਪਣੇ ਸ਼ਾਨਦਾਰ ਐਕਸ਼ਨ ਦ੍ਰਿਸ਼ਾਂ ਤੇ ਸ਼ਾਨਦਾਰ ਕਹਾਣੀ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਨ ਲਈ ਤਿਆਰ ਹੈ। ਐਸ ਐਸ ਰਾਜਾਮੌਲੀ ਦੁਆਰਾ ਨਿਰਦੇਸ਼ਿਤ R R R ਦਸ ਮਈ ਨੂੰ ਭਾਰਤ ਦੇ ਸਿਨੇਮਾ ਘਰਾਂ 'ਚ ਮੁੜ ਰਿਲੀਜ਼ ਕੀਤੀ ਜਾ ਰਹੀ ਹੈ। ਇਸ ਫਿਲਮ 'ਚ ਰਾਮਚਰਨ ਅਤੇ ਜੂਨੀਅਰ ਐਨ ਟੀ ਆਰ ਮੁੱਖ ਭੂਮਿਕਾ ਵਿੱਚ ਹਨ। R R R ਦੀ ਅੰਤਰਰਾਸ਼ਟਰੀ ਪ੍ਰਸ਼ੰਸਾ ਨੇ ਇੱਕ ਵਾਰ ਫਿਰ ਵੱਡੇ ਪਰਦੇ ਤੇ ਆਰ ਆਰ ਦਾ ਅਨੁਭਵ ਕਰਨ ਲਈ ਪ੍ਰਸ਼ੰਸਕਾਂ ਉੱਤੇ ਉਤਸ਼ਾਹ ਵਧਾ ਦਿੱਤਾ ਹੈ। ਜੇਕਰ ਤੁਸੀਂ ਇਸ ਦੀ ਪਹਿਲੀ ਰਿਲੀਜ਼ 'ਚ ਸਿਨੇਮਾ ਘਰ 'ਚ ਦੇਖਣ ਤੋਂ ਵਾਂਝੇ ਰਹਿ ਚੁੱਕੇ ਹੋ, ਤਾਂ ਇੱਕ ਵਾਰ ਫਿਰ ਇਹ ਫਿਲਮ ਜਿਹੜੀ ਹੈ ਸਿਨੇਮਾ ਘਰ 'ਚ ਦੇਖਣ ਦਾ ਤੁਹਾਨੂੰ ਮੌਕਾ ਮਿਲ ਸਕਦਾ ਹੈ। ਤੇ ਜੇ ਗੱਲ ਕਰੀਏ ਅੰਤਰਰਾਸ਼ਟਰੀ ਪੱਧਰ ਤੇ ਇਸ ਫਿਲਮ ਨੂੰ ਕਿੰਨੀ ਪ੍ਰਸ਼ੰਸਾ ਮਿਲੀ ਸੀ, ਤਾਂ R R R film ਨੂੰ ਨਾ ਸਿਰਫ ਭਾਰਤ ਵਿੱਚ ਸਗੋਂ ਬਾਹਰ ਦੇਸ਼ਾਂ ਦੇ ਵਿੱਚ ਵੀ ਬਹੁਤ ਪ੍ਰਸ਼ੰਸਾ ਮਿਲੀ ਸੀ। ਇਸ ਦੇ ਗੀਤ ਨਾਟੂ ਨਾਟੂ ਨੇ ਵੀ ਮੂਲ ਗੀਤ ਸ਼੍ਰੇਣੀ 'ਚ ਆਸਕਰ ਜਿੱਤਿਆ ਸੀ। ਤਾਂ ਹੁਣ ਇਸ ਦਾ ਸਿਨੇਮਾ ਘਰ 'ਚ ਮੁੜ ਰਿਲੀਜ਼ ਹੋਣਾ ਪ੍ਰਸ਼ੰਸਕਾਂ ਲਈ ਡਬਲ ਡੋਜ਼ ਹੋਵੇਗਾ। ਸੋ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਨੇ ਇਹ ਫਿਲਮ ਨਹੀਂ ਦੇਖੀ, ਉਹ ਦਸ ਮਈ ਨੂੰ ਭਾਰਤ ਦੇ ਸਿਨੇਮਾ ਘਰਾਂ ਵਿੱਚ ਜਾ ਕੇ ਕਿਤੇ ਵੀ ਤੁਸੀਂ ਇਹ ਫਿਲਮ ਨੂੰ ਦੇਖ ਸਕਦੇ ਹੋ ਤੇ ਆਨੰਦ ਮਾਣ ਸਕਦੇ ਹੋ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।